ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਅੱਜ ਲੱਗੀ ਹਾਂ ਬਾਹਰ ਚੁੱਲ੍ਹੇ ਤੇ ਸਬਜ਼ੀ ਬਣਾਉਣ। ਮੈਂ ਕਿਹਾ ਵੀ ਅੱਜ ਚੁੱਲ੍ਹੇ ਤੇ ਸਬਜ਼ੀ ਬਣਾਉਂਦੇ ਹਾਂ, ਅੰਦਰ ਗੈਸਾਂ ਤੇ ਵੀ ਕਾਣਤ ਆਉਂਦੀ ਹੈ ਕਿਉਂਕਿ ਗਰਮੀ ਬਹੁਤ ਆ। ਤੁਸੀਂ ਇਹ ਦੇਖ ਲਓ, ਕਿਚਨ ਦੇ ਵਿੱਚ ਐਗਜ਼ੌਸਟ ਫੈਨ ਵੀ ਲੱਗਿਆ ਹੋਇਆ, ਛੱਤ ਵਾਲਾ ਪੱਖਾ ਵੀ ਲੱਗਿਆ ਹੋਇਆ, ਚਿਮਨੀ ਵੀ ਚੱਲਦੀ ਹੈ, ਟਾਕੀ ਵੀ ਹੈਗੀ ਹੈ, ਦਰਵਾਜ਼ਾ ਵੀ ਓਪਨਲੀ ਹੈ ਬੜਾ, ਪਰ ਫੇਰ ਵੀ ਅੰਦਰ ਖੜ੍ਹਿਆਂ ਨੂੰ ਗਰਮੀ ਲੱਗਦੀ ਹੈ ਗੈਸ ਮੂਹਰੇ। ਆ ਬਾਹਰਲਾ ਕਿਚਨ ਹੈ, ਇੱਥੇ ਵੀ ਸਾਹਮਣੇ ਧੁੱਪ ਪੈਣ ਲੱਗ ਗਈ। ਅਜੇ ਉਦੋਂ ਬੜਾ ਕਿਚਨ ਹੈ ਜਿਹੜਾ, ਉਹ ਮੈਂ ਚੁੱਲ੍ਹੇ ਵਾਲਾ ਚਾਲੂ ਨਹੀਂ ਕੀਤਾ, ਤਾਂ ਕਰਕੇ ਇੱਥੇ ਚੁੱਲ੍ਹਾ ਰੱਖਿਆ ਹੋਇਆ। ਕਿਚਨ ਤਾਂ ਤਿੰਨ ਨੇ। ਕੱਲ੍ਹ ਬੈਠੀ ਬੈਠੀ ਨੇ ਮੈਂ ਦੇਖਿਆ ਪਾਣੀਆਂ ਬਾਰੇ। ਤੁਸੀਂ ਇਹ ਦੇਖ ਲਓ ਵੀ ਸਤਲੁਜ ਦਰਿਆ ਏ ਜਿਹੜਾ ਆਪਣਾ ਲੁਧਿਆਣੇ ਨੂੰ ਲੰਘਦਾ, ਉੱਥੇ ਬੱਚੇ ਲੱਗੇ ਹੋਏ ਨੇ, ਵੱਡੇ ਵੀ ਲੱਗੇ ਹੋਏ ਨੇ ਸਾਫ ਸਫਾਈਆ ਕਰਨ। ਇਹ ਦੇਖ ਲਓ ਵੀ ਸਤਲੁਜ ਦਰਿਆ ਦਾ ਬੁਰਾ ਹਾਲ ਕਰਿਆ ਪਿਆ। ਅਜੇ ਰੋਪੜ ਏਰੀਏ 'ਚ ਤਾਂ ਸਾਫ ਸਫਾਈਆ ਹੈਗਾ, ਉੱਥੇ ਤਾਂ ਬਹੁਤ ਸੋਹਣਾ ਲੱਗਦਾ ਐਨ ਪਾਣੀ ਸਾਫ ਸੁਥਰਾ। ਪਤਾ ਨਹੀਂ ਉੱਥੇ ਦੇ ਲੋਕ ਧਿਆਨ ਰੱਖਦੇ ਨੇ, ਕੀ ਗੱਲ ਹੈ, ਕੀ ਬਾਤ ਹੈ। ਇੱਥੇ ਲੁਧਿਆਣੇ ਕੋਲ ਤਾਂ ਬੁਰਾ ਹਾਲ ਕਰਿਆ ਪਿਆ ਸਤਲੁਜ ਦਰਿਆ ਦਾ। ਤੁਸੀਂ ਇਹ ਦੱਸੋ ਵੀ ਅਸੀਂ ਕਿੰਨਾ ਕੁ ਹੋਰ ਕੁਦਰਤ ਨਾਲ ਖੇਡਣਾ ਹੈ, ਕਿੰਨਾ ਕੁ ਕੁਦਰਤ ਨਾਲ ਖਿਲਵਾੜ ਕਰਨਾ ਹੈ। ਗੁੱਸਾ ਨਾ ਕਰਿਓ ਮੇਰੀਆਂ ਗੱਲਾਂ ਦਾ, ਸਭ ਕਾਸੇ ਦੀ ਦੇਣ ਮੈਂ ਫੇਰ ਕਹਿੰਦੀ ਹਾਂ ਵੀ ਇਨਸਾਨ ਹੈ। ਜਿਹੜੀਆਂ ਚੀਜ਼ਾਂ ਪਰਮਾਤਮਾ ਨੇ ਸਾਨੂੰ ਬਖਸ਼ਤੀਆਂ, ਭਾਵੇਂ ਉਹ ਹਵਾ ਹੈ, ਭਾਵੇਂ ਉਹ ਪਾਣੀ ਹੈ, ਹਵਾ ਨੂੰ ਵੀ ਅਸੀਂ ਉਹ ਸਾਫ਼ ਸੁਥਰੀ ਰੱਖਣਾ, ਠੀਕ ਹੈ ਜੀ। ਪਾਣੀ ਹੈ ਜਿਹੜਾ, ਉਹਨੂੰ ਵੀ ਅਸੀਂ ਸਾਫ਼ ਸੁਥਰਾ ਰੱਖਣਾ। ਹੁਣ ਪਾਣੀ 'ਚ ਦੇਖ ਲਓ ਤੁਸੀਂ, ਦਰਿਆਵਾਂ 'ਚ ਅਗਲਾ ਕੀ ਕੁਛ ਸੁੱਟਦਾ, ਲਿਫਾਫੇ, ਕੂੜਾ ਕਰਕਟ, ਢਾਲੇ। ਇੱਥੇ ਤੱਕ ਵੀਡੀਓਆਂ ਦੇਖੀਆਂ ਹੋਈਆਂ ਵੀ ਪਸ਼ੂ ਵੀ ਅਗਲਾ ਮਰੇ ਹੋਏ ਨਹਿਰਾਂ 'ਚ ਸਿੱਟ ਜਾਂਦਾ। ਹੁਣ ਗੱਲ ਨਹਿਰਾਂ ਦੀ ਕਰਦੇ ਹਾਂ ਆਪਾਂ। ਨਹਿਰਾਂ ਦੇ ਪਾਣੀਆਂ ਦਾ ਜਿਹੜਾ ਸਿਸਟਮ ਹੈ, ਤੁਹਾਨੂੰ ਪਤਾ ਵੀ ਸ਼ਹਿਰਾਂ ਨੂੰ ਵੀ ਜਾਂਦਾ, ਉਹ ਫਿਲਟਰ ਹੋ ਕੇ ਫਿਰ ਘਰਾਂ 'ਚ ਜਾਂਦਾ ਜੀ। ਆ ਸਾਡੇ ਕਜੌਲੀ ਕੋਲ ਕੱਢੇ ਹੋਏ ਆ। ਹੁਣ ਤੁਸੀਂ ਇਹ ਦੇਖੋ ਵੀ ਗਾਹਾਂ ਵੀ ਇਨਸਾਨਾਂ ਦੇ ਮੂੰਹ 'ਚ ਜਾਣਾ ਉਹ ਪਾਣੀ। ਹੋਰ ਲੋਕੀ ਕਾਫੀ ਨਹਿਰਾਂ 'ਚ ਛਾਲਾਂ ਮਾਰੀ ਜਾਂਦੇ ਨੇ, ਹੈ ਨਾ ਬਈ। ਸਮਝ ਨਹੀਂ ਆਉਂਦੀ ਹੈਗੀ, ਸਮਝ ਨਹੀਂ ਆਉਂਦੀ ਵੀ ਸਾਨੂੰ ਗੰਦ ਪਾਉਣ ਨੂੰ ਇਹੀ ਕੁਦਰਤੀ ਜਗ੍ਹਾਵਾਂ ਹੀ ਮਿਲੀਆਂ ਨੇ। ਪਰ ਨਹੀਂ, ਅਸੀਂ ਇੰਨੀਆਂ ਦੇਹਾਂ ਸੁਖਾਲੀਆਂ ਕਰ ਲਈਆਂ ਆਪਣੀਆਂ, ਅਸੀਂ ਹੱਥ ਤਾਂ ਹਿਲਾ ਕੇ ਰਾਜੀ ਓ ਨਹੀਂ, ਹੱਥ ਨਹੀਂ ਹਿਲਾ ਕੇ ਰਾਜੀ ਅਸੀਂ। ਅਸੀਂ ਤਾਂ ਸੌਖੇ ਜਿਹੇ ਤਰੀਕੇ ਭਾਲਦੇ ਹਾਂ ਵੀ ਐਂ ਤੇ ਐਂ ਹੋ ਜਾਵੇ ਬਸ।
ਹੁਣ ਸਤਲੁਜ ਦਰਿਆ ਦਾ ਪਾਣੀ ਦਾ ਸੱਤਿਆਨਾਸ ਕਰਿਆ ਪਿਆ। ਉਹ ਬੱਚੇ ਖੜ੍ਹ ਕੇ ਪੁਲ 'ਤੇ ਕਿੰਨਾ ਉਹ ਕਰਦੇ ਨੇ, ਭਾਈ ਇਹ ਚੀਜ਼ ਨੂੰ ਸਾਂਭੋ, ਇਹ ਚੀਜ਼ ਨੂੰ ਸਾਂਭੋ। ਠੀਕ ਹੈ ਜੀ, ਇਹ ਸਾਰੇ ਅਸੀਂ ਕੰਮ ਪੁੱਠੇ ਕਰ ਲਏ, ਅਸੀਂ ਕੰਮ ਪੁੱਠੇ ਕਰ ਲਏ। ਹੁਣ ਦੇਖ ਲਓ ਵੀ ਧੁੱਪ, ਅੰਤਾਂ ਦੀ ਧੁੱਪ ਪੈਂਦੀ ਹੈ, ਘੜੀ ਕੁ ਨੂੰ ਸੂਰਜ ਨੇ ਆਏਂ ਅੰਦਰ ਵਾੜ ਦੇਣਾ ਬਈ ਬੁਰੇ ਹਾਲ ਬਣ ਕੇ ਦਿਹਾੜੇ। ਅਸੀਂ ਹਾਰ ਨਹੀਂ ਮੰਨਦੇ, ਅਸੀਂ ਮਾੜੇ ਕੰਮਾਂ 'ਚ ਹਾਰ ਨਹੀਂ ਮੰਨਦੇ, ਅਸੀਂ ਚੰਗੇ ਕੰਮ ਕਰਨ ਲਈ ਹਾਰ ਮੰਨ ਜਾਂਦੇ ਹਾਂ ਵੀ ਨਹੀਂ ਮੇਰੇ ਤੇ ਹੋਣਾ ਨਹੀਂ। ਠੀਕ ਹੈ ਜੀ, ਖੜ੍ਹ ਜਾਓ, ਮੈਂ ਪਾਣੀ ਭਰ ਲਿਆਵਾਂ ਆਪਣਾ ਟੂਟੀ ਤੋਂ। ਅਸੀਂ ਤਾਂ ਪਾਣੀ ਵੀ ਆਪਣਾ ਘੜੇ ਦਾ ਰੱਖਦੇ ਹਾਂ, ਤਾਜ਼ਾ ਪੰਪ ਤੋਂ ਸਿੱਧਾ ਡਾਇਰੈਕਟਲੀ ਘੜੇ ਦਾ ਪਾਣੀ ਜਾਂ ਆਪਣਾ ਪੰਪ ਤੋਂ ਪਾਣੀ ਘੜਾ ਭਰ ਕੇ ਸਾਜਰੇ ਰੱਖ ਲਈਦਾ। ਸ਼ਾਮ ਥਾਈਂ ਅਸੀਂ ਤਿੰਨ ਜਣੇ ਘੜਾ ਪੀ ਜਾਂਦੇ ਹਾਂ ਪਾਣੀ ਦਾ, ਤਾਂ ਕਿਤੇ ਜਾ ਕੇ ਬਚਾਓ ਹੁੰਦਾ ਸਰੀਰ ਦਾ। ਪਾਣੀ ਇਹਨਾਂ ਦਿਨਾਂ 'ਚ ਇੰਨਾ ਕੁ ਜ਼ਰੂਰੀ ਹੈ, ਬਹੁਤ ਜ਼ਿਆਦਾ, ਫਿਰ ਸਾਡੀ ਸਿਹਤ ਖਰਾਬ ਹੋ ਜਾਂਦੀ ਆ। ਪਾਣੀ ਤੁਸੀਂ ਇਹ ਦੇਖ ਲਓ, ਸਾਡੇ ਟੋਭੇ ਕਾਹਤੇ ਇੰਨੇ ਭਰੇ ਹੋਏ ਆ, ਮੱਛਰ ਕਾਹਤੇ ਇੰਨਾ ਵੱਧ ਗਿਆ, ਇਹਨਾਂ ਦੀ ਦੇਣ ਵੀ ਅਸੀਂ ਓ ਆ। ਹੁਣ ਪਿੰਡਾਂ 'ਚ ਟੋਭੇ ਅੱਗੇ ਇੰਨੇ ਪਾਣੀਆਂ ਦੇ ਇੰਨੇ ਭਰੇ ਨਹੀਂ ਥੇ ਹੁੰਦੇ, ਹੁਣ ਕਾਹਤੇ ਭਰੇ ਹੋਏ ਆ? ਆਹ ਜਿਹੜੀਆਂ ਟੈਂਕੀਆਂ, ਟੈਂਕੀਆਂ ਦੇ ਪਾਣੀਆਂ ਦਾ ਅਸੀਂ ਹਿਸਾਬ ਨਹੀਂ ਲਾਉਂਦੇ, ਦਿਨ 'ਚ ਕੈ ਹਜ਼ਾਰ ਲੀਟਰ, ਕੈ ਲੱਖ ਲੀਟਰ ਪਾਣੀ ਸਾਡੀਆਂ ਸਾਡੀ ਧਰਤੀ 'ਚੋਂ ਨਿਕਲਦਾ। ਅਸੀਂ ਇਹਨਾਂ ਚੀਜ਼ਾਂ ਦਾ ਹਿਸਾਬ ਨਹੀਂ ਲਾਉਂਦੇ ਹੈਗੇ। ਅਸੀਂ ਤਾਂ ਬਸ ਘੋੜਾ ਦੱਬਿਆ ਹੋਇਆ ਵੀ ਅਹੀ ਤੇ ਮਰਾਵੇ ਖੜ੍ਹ ਕੇ, ਆਪਾਂ ਆਪਣਾ ਘਰ ਚਲਾਓ, ਕੋਈ ਮਰੇ ਕੋਈ ਜੀਵੇ। ਸਾਡਾ ਇਹਨਾਂ ਗੱਲਾਂ 'ਚ ਬਿਲਕੁਲ ਏਕਾ ਨਹੀਂ ਹੈਗਾ, ਕਹਿ ਦੇ ਤਾਂ ਅਗਲੇ ਦੇ ਏਡੇ ਏਡੇ ਮੂੰਹ ਹੋ ਜਾਂਦੇ ਨੇ। ਠੀਕ ਹੈ ਜੀ, ਦੇਖ ਜਿਨ੍ਹਾਂ ਨੇ ਤਾਂ ਪਾਣੀ ਯੂਜ਼ ਕਰਨਾ ਟੈਂਕੀ ਦਾ, ਉਹਨਾਂ ਲਈ ਤਾਂ ਫਾਇਦੇ 'ਚ ਹੈ। ਜਿਨ੍ਹਾਂ ਨੇ ਹੁਣ ਘਰ 'ਚ ਲਵਾਏ ਹੋਏ ਆ ਪਾਣੀ ਆਪਣਾ ਟੈਂਕੀ ਦਾ ਪੁਆਇੰਟ ਲੱਤਾ ਹੋਇਆ ਘਰਾਂ 'ਚ, ਉਹ ਕਈ ਵਾਰ ਊਈਂ ਡੁੱਲੀ ਜਾਂਦਾ ਬਗੈਰ ਗੱਲ ਤੋਂ ਹੀ। ਅਸੀਂ ਇਹ ਛੋਟੀ ਛੋਟੀਆਂ ਗੱਲਾਂ ਦਾ ਬਿਲਕੁਲ ਧਿਆਨ ਨਹੀਂ ਰੱਖਦੇ ਹੈਗੇ। ਫੇਰ ਕਹਿੰਦੇ ਆ ਪਾਣੀ ਮੁੱਕ ਚੱਲੇ, ਪਾਣੀ ਮੁੱਕ ਚੱਲੇ, ਪਾਣੀ ਵੀ ਅਸੀਂ ਉਹ ਮੁਕਾਉਣੇ ਆ, ਇਹ ਵੀ ਇਨਸਾਨ ਦੀ ਉਹ ਦੇਣ ਹੈ। ਠੀਕ ਹੈ ਜੀ। ਨੰਬਰ ਦੋ 'ਤੇ ਜਿਹੜੇ ਪਾਣੀ ਗੰਧਲੇ ਕਰ ਰਹੇ ਹੋ, ਇਹਨਾਂ 'ਤੇ ਮਾੜਾ ਮੋਟਾ ਪਰਹੇਜ਼ ਕਰਨਾ ਚਾਹੀਦਾ ਸਭ ਨੂੰ ਹੈ, ਸਾਰੀ ਇਨਸਾਨੀਅਤ ਨੂੰ ਇਹ ਗੰਧਲੇ ਪਾਣੀ ਕਰਨ ਤੋਂ ਪਰਹੇਜ਼ ਕਰਨਾ ਚਾਹੀਦਾ। ਹੁਣ ਤੁਸੀਂ ਦੇਖੋ ਵੀ ਪਾਣੀ ਇੰਨੇ ਗੰਧਲੇ ਕਰਕੇ, ਇੰਨਾ ਪਾਣੀਆਂ 'ਚ ਅਸੀਂ ਗੰਦ ਮੰਦ ਸਿੱਟ ਕੇ, ਟੋਇਲਟ ਜਿਹੜੀਆਂ ਆਪਣੇ ਲੈਟਰੀਨਾਂ ਦੀਆਂ ਟੋਇਲਟਾਂ ਦੀਆਂ ਪਾਈਪਾਂ ਜਾਂਦੀਆਂ ਨੇ, ਉਹ ਵੀ ਸੂਇਆਂ 'ਚ ਵੀ ਸਿੱਟੀਆਂ ਹੋਈਆਂ ਤੀਆਂ। ਹੁਣ ਤਾਂ ਚੱਲ ਸੂਏ ਪੱਕੇ ਹੋ ਗਏ ਬਈ, ਸੂਇਆਂ 'ਚ ਵੀ ਸਿੱਟੀਆਂ ਹੋਈਆਂ ਤੀਆਂ, ਦਰਿਆਵਾਂ 'ਚ ਸਿੱਟੀਆਂ ਹੋਈਆਂ, ਨਹਿਰਾਂ 'ਚ ਸਿੱਟੀਆਂ ਹੋਈਆਂ। ਪਾਣੀ ਤਾਂ ਅਸੀਂ ਛੱਡਿਆ ਹੀ ਨਹੀਂ ਕਾਸੇ ਜੋਗਾ।
ਮਿੱਟੀ ਸਪਰੇਹਾਂ ਨੇ ਨਹੀਂ ਛੱਡੀ। ਆਹ ਜਿਹੜੀ ਹਵਾ ਹੈ ਉੱਪਰਲੀ, ਉਹ ਅਸੀਂ ਆਪਣੀਆਂ ਫੈਕਟਰੀਆਂ, ਮਿੱਲ, ਏਸੀ, ਗੱਡੀਆਂ, ਇਹਨਾਂ ਨੇ ਨਹੀਂ ਛੱਡੀ। ਤੁਸੀਂ ਇਹ ਦੱਸੋ ਵੀ ਪਰਮਾਤਮਾ ਦੀ ਇਹ 'ਚ ਦੇਣ ਕਿਹੜੀ ਹੈ? ਇਹ 'ਚ ਇਨਸਾਨ ਦੀ ਉਹ ਸਾਰੀ ਦੇਣ ਹੈ। ਜਿੰਨਾ ਗੰਦ ਪਾਇਆ ਹੋਇਆ ਓਨਾ ਇਨਸਾਨ ਨੇ ਪਾਇਆ ਹੋਇਆ। ਮੈਂ ਤਾਂ ਕਹਿੰਦੀ ਆਪਾਂ ਨੂੰ ਸਭ ਨੂੰ ਸੁਧਾਰ ਕਰਨਾ ਚਾਹੀਦਾ, ਸਭ ਨੂੰ ਸੁਧਾਰ ਕਰਨਾ ਚਾਹੀਦਾ। ਕਿਉਂ ਕਿਉਂ ਅਸੀਂ ਕੁਦਰਤ ਦੇ ਵੈਰੀ ਬਣ ਗਏ? ਫਿਰ ਅਸੀਂ ਕੁਦਰਤ ਤੋਂ ਕੀ ਭਾਲਦੇ ਹਾਂ? ਕੀ ਮਿਲੂ ਸਾਨੂੰ ਕੁਦਰਤ ਤੋਂ? ਹੁਣ ਤੁਸੀਂ ਇਹ ਦੇਖ ਲਓ ਵੀ ਇੰਨਾ ਕੁਛ ਅੰਦਰ ਹੁੰਦੇ ਹੋਏ, ਇੰਨੀਆਂ ਸਹੂਲਤਾਂ ਹੁੰਦੇ ਹੋਏ ਅੰਦਰ ਖੜ੍ਹ ਨਹੀਂ ਹੁੰਦਾ, ਤਾਂ ਆ ਕੇ ਇੱਥੇ ਚੁੱਲ੍ਹੇ 'ਤੇ ਰੋਟੀ ਦਾ ਕਰਨ ਲੱਗੀ ਆ ਵੀ ਚੱਲ ਹਵਾ ਹਰਾ ਤਾਂ ਹੈ, ਖੁੱਲ੍ਹਾ ਤਾਂ ਹੈ ਇੱਥੇ। ਥੋੜ੍ਹਾ ਜਿਹਾ ਇਨਸਾਨੀਅਤ ਨੂੰ, ਅਕਲ ਨੂੰ ਹੱਥ ਮਾਰਨਾ ਚਾਹੀਦਾ। ਬੂਟਿਆਂ ਦਾ ਕਤਲੇਆਮ, ਅਗਲਾ ਪੱਟ ਪੱਟ ਸੁੱਟ ਦਿੰਦਾ ਬੂਟੇ। ਹੁਣ ਆਹ ਚੰਡੀਗੜ੍ਹ ਹਾਈਵੇ ਸਾਰਾ ਸੁੰਨਾ ਕਰਤਾ, ਕੋਈ ਬੂਟਾ ਲਾਇਆ ਨਹੀਂ। ਜਿਹੜੇ ਲਾਏ ਆ ਉਹ ਕਦ ਹੋਣਗੇ? ਆ ਬਠਿੰਡਾ ਏਰੀਆ ਸਭ ਸਿਰੇ ਤੋਂ ਸਿਰੇ ਥਾਈਂ ਸੁੰਨਾ ਪਿਆ, ਕੋਈ ਹਾਈਵੇ 'ਤੇ ਬੂਟਾ ਨਹੀਂ ਹੈਗਾ। ਜਿਹੜੇ ਗਿੱਠ ਗਿੱਠ ਦੇ ਆ ਉਹ ਕਦ ਹੋਣਗੇ? ਪਤਾ ਨਹੀਂ ਕਿਹੜੀ ਮੇਰ ਹਾਏ ਹਾਏ 'ਚ ਹਾਏ ਹਾਏ 'ਚ ਪਏ ਹੋਏ ਆ ਆਪਾਂ। ਮਾੜਾ ਮੋਟਾ ਆਪਾਂ ਉਹਨਾਂ ਚੀਜ਼ਾਂ ਦਾ ਵੀ ਧਿਆਨ ਰੱਖੀਏ ਵੀ ਜਿੱਥੇ ਅਸੀਂ ਰਹਿਣਾ, ਅਸੀਂ ਬਸਣਾ, ਸਾਡੇ ਆਉਣੇ ਵਾਲੀਆਂ ਪੀੜ੍ਹੀਆਂ, ਸਾਡੇ ਆਉਣੇ ਵਾਲੀਆਂ ਨਸਲਾਂ ਦਾ ਕਿਆ ਬਣੂਗਾ। ਮੈਂ ਤਾਂ ਕਹਿੰਦੀ ਵੀ ਫੇਰ ਰਿਕੁਐਸਟ ਕਰਦੀ ਹਾਂ ਵੀ ਬੂਟੇ ਲਾਓ ਜਿੰਨੇ ਹੋ ਸਕਦੇ ਆ, ਬੂਟੇ ਲਾਓ ਜਿੰਨੇ ਹੋ ਸਕਦੇ ਆ, ਕੁਦਰਤ ਨਾਲ ਪਿਆਰ ਪਾਓ। ਚੁੱਲ੍ਹੇ ਦੀ ਵੀ ਆਪਾਂ ਘੋਲ ਕਰ ਜਾਂਦੇ ਹਾਂ ਬਾਲਣ ਦੀ, ਵੀ ਚੱਲ ਛੱਡ ਪਰੇ, ਗੈਸ 'ਤੇ ਪੰਜ ਮਿੰਟ ਲੱਗਣੇ ਆ, ਕਿੱਥੇ ਹੱਥ ਕਾਲੇ ਕਰਾਂਗੇ ਚੁੱਲ੍ਹੇ 'ਤੇ, ਸਿਰ ਮੂੰਹ ਕਾਲਾ ਕਰਾਂਗੇ, ਠੀਕ ਹੈ ਜੀ। ਪਰ ਜਦ ਹੁਣ ਗਰਮੀ ਨਹੀਂ ਅੰਦਰ ਸਾਹ ਲੈਣ ਦਿੰਦੀ ਹੈਗੀ, ਫਿਰ ਬਾਹਰ ਨਿਕਲਣਾ ਪੈਂਦਾ। ਸੋ ਇਹੀ ਗੱਲਾਂ, ਪਾਣੀਆਂ ਨੂੰ ਵੀ ਆਪਣਿਆਂ ਨੂੰ ਸਾਫ਼ ਸੁਥਰੇ ਰੱਖਿਆ ਕਰੋ, ਨਾ ਗੰਧਲੇ ਕਰਿਆ ਕਰੋ, ਠੀਕ ਹੈ ਜੀ। ਤੁਸੀਂ ਦੇਖਿਓ ਫੋਨਾਂ 'ਤੇ ਸਰਚ ਕਰਕੇ ਸਤਲੁਜ ਦਰਿਆ ਦਾ ਕਿਵੇਂ ਬੱਚੇ ਸਫਾਈ ਕਰਨ ਲੱਗੇ ਹੋਏ ਆ। ਪਿੱਛੋਂ ਤਾਂ ਪਾਣੀ ਬਿਲਕੁਲ ਸਾਫ਼ ਆਉਂਦੇ ਆ। ਹਾਂ, ਬਰਸਾਤੀ ਜਿਹੜਾ ਮੌਸਮ ਹੁੰਦਾ ਉੱਥੇ ਉਹ ਜ਼ਰੂਰ ਕਹਿੰਦੇ ਬਰਸਾਤ ਮਿੱਟੀ ਪੱਟ ਦਿੰਦੀ ਆ, ਪਹਾੜੀਆਂ ਵੀ ਜਿਹੜੀਆਂ ਮਿੱਟੀ ਦੇ ਪਿੱਛੋਂ ਪਹਾੜ ਆ ਉਹ ਵੀ ਕਿਤੇ ਖਰ ਕੇ ਮਾੜੇ ਮੋਟੇ ਪਾਣੀ 'ਚ ਆ ਜਾਂਦੇ ਨੇ ਬਈ। ਪਰ ਇਹਨਾਂ ਦਿਨਾਂ 'ਚ ਤਾਂ ਪਾਣੀ ਸਾਫ਼ ਸੁਥਰੇ ਚਾਹੀਦੇ ਆ, ਜਾਂ ਕੋਈ ਮੀਂਹਾਂ ਦੀ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਇੱਥੇ ਆਇਆ ਹੋਇਆ ਪਾਣੀ ਗੰਧਲਾ ਕਰਿਆ ਪਿਆ।
ਜਾਂ ਸਾਡੇ ਪੰਜਾਬ 'ਚ ਆ ਜਾਂਦਾ, ਫਿਰ ਅਸੀਂ ਪਾਣੀ ਨੂੰ ਗੰਧਲਾ ਕਰ ਦਿੰਦੇ ਹਾਂ, ਇੰਨੇ ਢਾਲੇ ਸਿੱਟਦੇ ਹਾਂ ਮਾਰ, ਛੱਡ ਦਿਓ ਗੱਲ ਨੂੰ ਵੀ। ਸੋਈ ਗੱਲਾਂ ਮੈਂ ਤਾਂ ਫੇਰ ਕਹਿੰਦੀ ਹਾਂ ਵੀ ਕੁਦਰਤ ਨੂੰ ਬਚਾਓ ਜਿੰਨਾ ਬਚਾਅ ਹੁੰਦਾ, ਕੁਦਰਤ ਨਾਲ ਪਿਆਰ ਪਾਓ ਜਿੰਨਾ ਪਾ ਹੁੰਦਾ। ਜਿੰਨੇ ਜੋਗੇ ਹੈਗੇ ਆ ਉਹ ਕੁਦਰਤ ਦੇ ਵਿੱਚ ਉਨਾ ਹਿੱਸਾ ਪਾਓ ਜਿੰਨੇ ਜੋਗੇ ਹੈਗੇ ਆ। ਇੱਕ ਬੂਟੇ ਜੋਗੇ ਆ, ਦੋ ਬੂਟਿਆਂ ਜੋਗੇ ਆ, ਦਸ ਬੂਟਿਆਂ ਜੋਗੇ ਆ, ਬੂਟੇ ਲਾਓ ਜਿੰਨੇ ਲੱਗਦੇ ਆ ਤੁਹਾਤੋਂ। ਪਾਣੀਆਂ ਨੂੰ ਸਾਫ਼ ਰੱਖਿਆ ਕਰੋ, ਕੂੜਾ ਕਰਕਟ ਨਾ ਸਿੱਟਿਆ ਕਰੋ, ਪਾਣੀ ਉਨਾ ਕੁ ਯੂਜ਼ ਕਰਿਆ ਕਰੋ ਜਿੰਨੀ ਕੁ ਲੋੜ ਹੈ। ਪਿੰਡ ਦੇ ਟੋਭੇ ਭਰ ਜਾਂਦੇ ਨੇ, ਪਿੰਡਾਂ ਦੇ ਟੋਭਿਆਂ 'ਚ ਵੀ ਬਹੁਤ ਗੰਦ ਹੈ, ਤੀਵੀਆਂ ਲਿਫਾਫੇ 'ਚ ਪਾਉਂਦੀਆਂ ਕੂੜਾ ਕਰਕਟ ਜਾ ਕੇ ਸਿੱਟ ਆਉਂਦੀਆਂ ਨੇ। ਠੀਕ ਹੈ, ਕੋਈ ਜ਼ਰੂਰੀ ਹੈ ਵੀ ਬਾਹਰ ਸਿੱਟ ਕੇ ਆਉਣਾ? ਕਿਸੇ ਪਾਸਿਓਂ ਤਾਂ ਬਚਾਅ ਕਰੋ, ਕਿਸੇ ਪਾਸਿਓਂ ਤਾਂ ਬਚਾਅ ਕਰੋ। ਚਲੋ ਠੀਕ ਹੈ ਜੀ, ਬਹੁਤ ਵੀਡੀਓ ਲੰਬੀ ਹੋ ਜਾਣੀ ਆ। ਇਹ ਤਾਂ ਗੱਲਾਂ ਬਹੁਤ ਡੂੰਘੀਆਂ ਨੇ, ਹਰ ਇੱਕ ਦੇ ਸਮਝ 'ਚ ਨਹੀਂ ਆਉਂਦੀਆਂ, ਅਗਲਾ ਹੱਸ ਕੇ ਸਾਰ ਦਿੰਦਾ। ਚਲੋ ਠੀਕ ਹੈ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਕੋਈ ਬੋਲਦਿਆਂ ਕੋਲੋਂ ਗਲਤੀ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।